ਪਿੰਡ ਰਾਮਗੜ੍ਹ ਜਵੰਦਾ ਦੇ ਮਿਸਤਰੀ ਦਾ ਕੰਮ ਕਰਨ ਵਾਲੇ ਮਜ਼ਦੂਰ ਭਰਾਵਾਂ 'ਤੇ ਨਵੇਂ ਸਾਲ ਦੇ ਦੂਜੇ ਦਿਨ ਹੀ ਕਹਿਰ ਢਹਿ ਗਿਆ। ਸੁਨਾਮ ਦੇ ਪਿੰਡ ਚੱਠਾ ਨਨਹੇੜਾ ਵਿੱਚ ਵਾਟਰ ਟ੍ਰੀਟਮੈਂਟ ਦੇ ਨਿਰਮਾਣ ਦਾ ਨੀਂਹ ਪੱਥਰ ਰੱਖਣ ਦਾ ਕੰਮ ਕਰ ਰਹੇ ਇਹਨਾਂ ਮਜ਼ਦੂਰ ਭਰਾਵਾਂ 'ਤੇ ਮਿੱਟੀ ਦਾ ਢੇਰ ਆ ਡਿੱਗਿਆ, ਜਿਸ ਕਾਰਨ ਇੱਕ ਦੀ ਮੌਤ ਹੋ ਗਈ ਹੈ ਅਤੇ ਇੱਕ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਹੈ। ਮ੍ਰਿਤਕ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮੌਤ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਜ਼ਖਮੀ ਭਰਾ ਨੂੰ ਸੰਗਰੂਰ ਦੇ ਸਿਵਲ ਹਸਪਤਾਲ 'ਚ ਰੱਖਿਆ ਗਿਆ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਅੱਜ ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ, ਚੱਠੇ ਨਨਹੇੜੇ ਪਿੰਡ ਇੱਕ ਟੋਭੇ ਦੀ ਪਟਾਈ ਦਾ ਕੋਈ ਕੰਮ ਚੱਲ ਰਿਹਾ ਸੀਗਾ। ਉਹਦੇ ਵਿੱਚ ਕੋਈ ਮਜ਼ਦੂਰਾਂ ਦੇ ਉੱਪਰ ਮਿੱਟੀ ਦੇ ਢਿੱਗਾ ਡਿੱਗਣ ਕਾਰਨ ਉਹਨਾਂ ਨਾਲ ਦੁਰਘਟਨਾ ਵਾਪਰ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਕਹਿੰਦੇ ਸੀ ਮੌਕੇ ਤੇ ਹੀ ਆਪਣਾ ਡੈਥ ਹੋ ਗਈ ਤੇ ਦੂਸਰੇ ਮਜ਼ਦੂਰ ਨੂੰ ਜਿਹੜਾ ਇਲਾਜ ਲਈ ਸਿਵਲ ਹਸਪੀਟਲ ਸੁਨਾਮ ਭੇਜਿਆ ਗਿਆ। ਉਸ ਤੋਂ ਬਾਅਦ ਉਹਨੂੰ ਸੰਗਰੂਰ ਭੇਜਿਆ ਗਿਆ, ਜਿੱਥੇ ਉਹਦੀ ਹੁਣ ਹਾਲਤ ਸਟੇਬਲ ਹੈ।
ਤੇ ਕੀ ਕਾਰਵਾਈ ਹੈ ਤੁਹਾਡੀ ਜੀ, ਮਤਲਬ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਇਸ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਉਹਦੀ ਮਦਰ ਆਏ ਨੇ ਉਹਦੇ ਥਾਣੇ ਵਿਖੇ ਆਪਣੀ ਸਟੇਟਮੈਂਟ ਦਰਜ ਕਰਾ ਰਹੇ ਨੇ, ਜਿਸ ਮੁਤਾਬਕ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ।
ਇਹ ਇਸ ਤਰ੍ਹਾਂ ਹੈ ਜੀ, ਸਾਡੇ ਪਿੰਡ ਦੇ ਦੋ ਗਰੀਬ ਪਰਿਵਾਰ ਦੇ ਮਜ਼ਦੂਰ ਸਨ, ਜਿਹੜੇ ਕਿ ਪੰਚਾਇਤੀ ਰਾਜ ਵੱਲੋਂ ਜੋ ਸੀਚੇਵਾਲ ਪ੍ਰੋਜੈਕਟ ਹੈ ਉਹ ਚੱਠਾ ਨਨਹੇੜਾ ਪਿੰਡ ਵਿੱਚ ਬਣਾਇਆ ਜਾ ਰਿਹਾ ਸੀਗਾ, ਉਹਦੇ ਵਿੱਚ ਕੰਮ ਕਰ ਰਹੇ ਸੀ ਦੋਏ ਮੁੰਡੇ ਤੇ ਉੱਥੇ ਢਿੱਗ ਡਿੱਗਣ ਦੇ ਕਾਰਨ, ਜੋ ਕਿ ਠੇਕੇਦਾਰ ਦੀ ਬੜੀ ਅਣਗਹਿਲੀ ਹੈ, ਜਿਹੜੀ ਕਿ ਅਨਸੇਫ ਉਹ ਥਾਂ ਸੀ ਜਿੱਥੇ ਇਹਨਾਂ ਮਜ਼ਦੂਰਾਂ ਨੂੰ ਵਾੜਿਆ ਗਿਆ, ਉਹਨਾਂ ਦੇ ਵਿੱਚ ਦੋ ਜਾਣੇ ਉਹ ਭਰਾ ਤੇ ਸਕੇ ਦੋਏ ਵਿੱਚ ਦਬ ਗਏ ਤੇ ਕੱਢਣ ਦੇ ਸਮੇਂ ਉਹ ਰੱਬ ਜਾਣਦਾ ਵੀ ਪਹਿਲਾਂ ਕੋਈ ਪੱਥਰ ਵੱਜ ਕੇ ਹੋਇਆ ਹੈ ਜਾਂ ਜੇਸੀਬੀ ਦੇ ਕੱਢਣ ਦੇ ਕਾਰਨ ਹੋਇਆ। ਇੱਕ ਦੀ ਜਿਹੜਾ ਉਹਦਾ ਮੂੰਹ ਹੈ, ਜਿਹੜਾ ਸਾਰਾ ਫੇਸ ਮਿੱਧਿਆ ਗਿਆ, ਉਹਦੀ ਡੈਥ ਹੋ ਗਈ ਤੇ ਇੱਕ ਦੇ ਬਹੁਤ ਕਾਫੀ ਗੰਭੀਰ ਸੱਟਾਂ ਨੇ, ਜਿਹਨੂੰ ਕਿ ਸੰਗਰੂਰ ਸਰਕਾਰੀ ਹਸਪੀਟਲ ਦੇ ਵਿੱਚੋਂ ਦਾਖਲ ਨੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਇਸ ਅਣਗਹਿਲੀ ਦਾ ਦੋਸ਼ੀ ਹੈ ਠੇਕੇਦਾਰ ਜਾਂ ਕੋਈ ਹੋਰ ਵੀ ਅਧਿਕਾਰੀ, ਤਾਂ ਉਹਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਗਰੀਬ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ, ਘਰ ਵੀ ਇਹਨਾਂ ਦਾ ਕੱਚਾ ਹੈ, ਇਹਨਾਂ ਦੇ ਪਿਤਾ ਦੀ ਪਹਿਲਾਂ ਡੈਥ ਹੋਈ ਹੋਈ ਹੈ। ਵੀ ਸਰਕਾਰ ਆਪਦੇ ਵੱਲੋਂ ਇਹਨਾਂ ਨੂੰ ਜੋ ਯੋਗ ਮੁਆਵਜ਼ਾ ਬਣਦਾ, ਵੱਧ ਤੋਂ ਵੱਧ ਵੱਡੀ ਵਿੱਤੀ ਸਹਾਇਤਾ ਸਰਕਾਰ ਆਪਦੇ ਤੌਰ ਤੇ ਕਰੇ। ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਆਪਦੇ ਤੌਰ ਦੇ ਉੱਤੇ ਸਰਕਾਰ ਨੂੰ ਲਿਖ ਕੇ ਭੇਜਦੇ ਨੂੰ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਉਸ ਨੌਜਵਾਨ ਦੀ ਜਿਹਦੀ ਮੌਤ ਹੋਈ ਹੈ, ਉਹਦਾ ਮੁਆਵਜ਼ਾ ਦਿਵਾਇਆ ਜਾਵੇ। ਜੇਕਰ ਇਸ ਗੱਲ ਦੇ ਉੱਤੇ ਸਰਕਾਰ ਖਰੀ ਨਹੀਂ ਉਤਰਦੀ ਤਾਂ ਸਾਡੇ ਸਮੁੱਚਾ ਨਗਰ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਵਰਗ ਨਾਲ ਲੋਕ ਜੁੜੇ ਹੋਏ ਨੇ, ਭਾਵੇਂ ਕਿਸੇ ਜਥੇਬੰਦੀਆਂ ਨਾਲ, ਸਾਰਾ ਪਿੰਡ ਦਾ ਇੱਕ ਹੀ ਗੱਲ ਹੈ ਕਿ ਜੇ ਸਰਕਾਰ ਨੇ ਸਾਨੂੰ ਯੋਗ ਮੁਆਵਜ਼ਾ ਨਾ ਦਿੱਤਾ ਤੇ ਬਣਦੀ ਕਾਰਵਾਈ ਠੇਕੇਦਾਰਾਂ ਤੇ ਨਾ ਕੀਤੀ ਤਾਂ ਸਾਨੂੰ ਸੜਕਾਂ ਤੇ ਉਤਰਨਾ ਪਊ, ਭਾਵੇਂ ਸਾਨੂੰ ਧਰਨੇ ਲਾਉਣੇ ਪੈਣ। ਸਾਡੇ ਸਾਰੇ
ਘਟਨਾ ਦਾ ਜੀ ਹੁਣ ਇਹ ਜਿਹੜਾ ਪੰਚਾਇਤੀ ਰਾਜ ਨੂੰ ਦਿੱਤਾ ਹੋਇਆ ਜਿਹੜਾ ਆਪਣਾ ਇਹ ਸੀਚੇਵਾਲ ਵਾਟਰ ਟ੍ਰੀਟਮੈਂਟ ਲਾਉਣਾ ਸੀ ਇਹ।
ਕੀ ਬਣ ਰਿਹਾ ਸੀ ਉਰੇ?
ਇਹ ਟੋਬੇ, ਮਤਲਬ ਸਾਫ ਸੁਥਰਾ ਪਾਣੀ ਹੋ ਕੇ ਗਾਹਾਂ ਜ਼ਮੀਨਾਂ ਨੂੰ ਲੱਗਣ ਵਾਸਤੇ।
ਵਾਟਰ ਟ੍ਰੀਟਮੈਂਟ ਪਲਾਂਟ?
ਹਾਂ, ਵਾਟਰ ਟ੍ਰੀਟਮੈਂਟ ਪਲਾਂਟ ਲੱਗ ਰਹੀ ਸੀ ਇਹ।
ਅੱਛਾ ਜੀ।
ਤੇ ਇਹ ਪੰਚਾਇਤੀ ਰਾਜ ਨੂੰ ਦਿੱਤਾ ਸੀ ਗਾਹਾਂ ਇਹ ਠੇਕੇਦਾਰਾਂ ਨੇ, ਜਿਹੜਾ ਠੇਕੇਦਾਰ ਸੀ ਆ ਉਹ ਤੋਂ ਗਾਹਾਂ ਠੇਕੇ ਤੇ ਇਹਨਾਂ ਨੇ ਮੁੰਡਿਆਂ ਨੇ ਲੈ ਰੱਖਿਆ ਸੀ ਕੰਮ ਆ।
ਤੇ ਫਿਰ ਕੀ ਹੋਇਆ?
ਬਾਕੀ ਇਹ ਦੇਖੋ, ਜਿਹੜੇ ਜਿਵੇਂ ਮਿੱਟੀ ਦੀ ਜ਼ਿਆਦਾ ਤੀ ਕਰ ਉਹਨਾਂ ਨੂੰ ਵੀ ਚਾਹੀਦਾ ਦੇ ਦਿਓ, ਜਿਹੜੇ ਮੁੰਡੇ ਕੰਮ ਕਰ ਰਹੇ ਤੇ ਗਏ ਇੱਥੇ ਮਿਸਤਰੀ, ਵੀ ਇੰਨੀ ਉੱਚੀ ਮਿੱਟੀ ਪਈ ਆ, ਉਹਨਾਂ ਨੇ ਪਹਿਲਾਂ ਪਹਿਲਾਂ ਜੇਸੀਬੀ ਨਾਲ ਪਰਾਂ ਤਾਂ ਕਰਾਉਣੀ ਹੈ ਜੀ। ਦੇਖੋ, ਉਹਨਾਂ ਦਾ ਵੀ ਹੱਕ ਬਣਦਾ।
ਫਿਰ ਕੀ ਹੋਇਆ, ਮਤਲਬ ਮੈਨੂੰ ਦੱਸੋ।
ਮਤਲਬ ਟਿਕ ਡਿੱਗ ਪਈ ਉੱਤੋਂ ਜੀ, ਟਿਕ ਦੇ ਵਿੱਚ ਆ ਗਏ ਦੋ ਬੰਦੇ। ਥੱਲੋਂ ਨਿਉ ਭਰ ਰਹੇ ਤੇ ਉਹ।
ਮਜ਼ਦੂਰ ਸੀ ਉਹ?
ਨਹੀਂ, ਮੇਰੀ ਮਿਸਤਰੀ ਤੇ ਦੋਵੇਂ।
ਅੱਛਾ ਜੀ, ਕੀ ਨਾਮ ਸੀ ਉਹਨਾਂ ਦਾ?
ਇੱਕ ਦਾ ਨਾਮ ਤਾਂ ਗਗਨਦੀਪ ਹੈ।
ਹਾਂ।
ਇੱਕ ਨਾਮ ਹਰਦੀਪ। ਇੱਕ ਨਾਮ ਹਰਦੀਪ ਹੈ ਜੀ।
ਵੀਰ ਜੀ, ਇੱਕ ਮੁੰਡਾ ਦੁਰਮ ਚ ਨਾਨਿਆਂ ਕੁੱਟ ਰਿਹਾ ਤੇ ਇੱਕ ਲੇਬਰ ਕਰ ਰਿਹਾ ਤੀ। ਅਸੀਂ ਇੱਟਾਂ ਦਾ ਗੇੜਾ ਛਿੱਟ ਕੇ ਮੁੜ ਚੱਲੀਆਂ, ਦੁਬਾਰੇ ਗੇੜਾ ਲੈ ਕੇ ਆਏ, ਜੇਸੀਬੀ ਨੇ ਹਾਕ ਮਾਰੀ।
ਦੁਬਾਰੇ ਗੇੜਾ ਚੱਕਣ ਆਈਆਂ ਤੇ।
ਹਾਕ ਮਾਰੀ, ਕਹਿੰਦਾ ਵੀ ਦੋ ਮੁੰਡਿਆਂ ਤੇ ਢਿੱਗ ਡਿੱਪੀ। ਉਧਰੋਂ ਇੱਕ ਜੇਸੀਬੀ ਵਾਲੇ ਨੂੰ ਉਧਰੋਂ ਹਾਕ ਮਾਰੀ, ਫਿਰ ਉਰੇ ਬੰਦੇ ਇਕੱਠੇ ਹੋਏ ਨੇ ਜੀ, ਫਿਰ ਉਹ ਕੱਢੇ ਨੇ।
ਅਸੀਂ ਨੇ ਚੰਗਾ ਰੌਲੀ ਪਾਈ ਹੈ ਤਾਂ ਬੰਦੇ ਇਕੱਠੇ ਕਰੇ।
ਫਿਰ ਕੀ ਹੋਇਆ? ਕਿੰਨੀ ਡੈਥ ਹੋ ਗਈ? ਕਿੰਨੇ ਦੋਨੋਂ ਬਚ ਗਏ?
ਹਜੇ ਦੋਵਾਂ ਨੂੰ ਲੈ ਗਏ ਜੀ, ਦੇਖੋ ਦੋਵਾਂ ਚ ਹੀ ਸਾਹ ਤੇ।
ਐ ਕਹਿੰਦੇ ਵੀ ਇਹਨਾਂ ਦਾ ਤਾਂ ਨਾ ਤਾਂ ਜੇਸੀਬੀ ਦਾ ਖੋਟਾ ਜੀ, ਨਾ ਵਿਚਾਰਿਆਂ ਦਾ ਉਹਨਾਂ ਦਾ ਖੋਟਾ।
ਅੱਛਾ।
ਉਹ ਅਸੀਂ ਇੱਟਾਂ ਢੋਣ ਲੱਗ ਰਿਆਂਗੇ, ਉਹ ਵਿਚਾਰੇ ਲੇਬਰ ਕਰਨ ਲੱਗ ਰਹੇ ਨੇ। ਇੱਕ।